ਕੀ ਨਾਂ ਆਪਣਾ?
ਪਰਮਿੰਦਰ।
ਉਹ ਸਿੱਧੂ ਕੀ ਹੋਇਆ?
ਗੱਬਿਓ ਗੱਡੀ ਮੋੜਦਾ ਜੀ, ਉੱਤੋਂ ਲੱਗ ਗਿਆ ਮੋਟਰਸਾਈਕਲ ਗੱਬਿਓ ਜਾਂ ਗੱਡੀ ਮੋੜਨੀ
ਕਿ ਕੀ ਕੀ ਗੱਲ ਹੋ ਗਈ?
ਕੌਣ ਗੱਡੀ ਮੋੜਦਾ ਗਿਆ?
ਆ। ਆਹਾ ਬੰਦਾ ਦਿਹਾੜੀਦਾਰ ਹੈਗਾ, ਉੱਤੋਂ ਪੈਸੇ ਮੰਗੀ ਜਾਂਦਾ।
ਚੰਗੀ ਗੱਲ ਨਹੀਂ, ਗੱਡੀ ਉਹ ਬੈਕ ਕਰਦਾ ਹੈਗਾ।
ਆਹੋ, ਇੱਥੇ ਗੱਡੀ।
ਇਹ ਮੋਟਰਸਾਈਕਲ ਗੱਡੀ ਦੇ ਵਿੱਚ ਲੱਗਾ ਜੀ ਤੇ ਗੱਡੀ ਵਾਲਾ ਬੈਕ ਕਰਦਾ ਸੀ, ਮੋਟਰਸਾਈਕਲ ਵਿੱਚ ਲੱਗਾ ਤੇ ਆਹ ਪਲਾਸਟਿਕ ਟੁੱਟ ਗਿਆ ਜੀ। ਗੱਡੀ ਦਾ ਨੰਬਰ ਆ ਵਾ। ਹਾਂਜੀ ਸਰਦਾਰ ਜੀ, ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਗੱਡੀ ਖੜੀ ਸੀ, ਲਿਆ ਕੇ ਮੋਟਰਸਾਈਕਲ ਵਿੱਚ ਮਾਰਿਆ ਜੀ।
ਤੁਸੀਂ ਗੱਡੀ ਨਾਲ ਕੀ ਕਰ ਰਹੇ ਸੀ?
ਮੈਂ ਗੱਡੀ ਉਧਰ ਲਿਜਾ ਰਿਹਾ ਸੀ।
ਆਹੋ, ਉੱਥੋਂ ਮੋੜ
ਨਹੀਂ ਜਾ ਰਿਹਾ ਕਿ ਬੈਕ ਕਰ ਰਹੇ ਸੀ?
ਮੈਂ ਉਧਰ ਉਧਰ ਘੁੰਮ ਗਈ ਹੋਈ ਸੀ ਜੀ, ਇਧਰੋਂ ਗੱਡੀ ਆ ਰਹੀ ਸੀ, ਇਹਨੇ ਉਹ ਪਰਲੇ ਪਾਸੋਂ ਲਿਆ ਕੇ, ਉਹ ਬਹੁਤ ਓਵਰ ਸਪੀਡ ਤੇ ਸੀਗੇ।
ਨਹੀਂ, ਆਹ ਦਰਸ਼ਕ ਦੱਸਦੇ ਤੁਸੀਂ ਗੱਡੀ ਬੈਕ ਕਰ ਰਹੇ ਸੀ।
ਸਰ ਜੀ, ਮੇਰੀ ਗੱਡੀ ਉਧਰੋਂ ਸੀ, ਉਹ ਦੇਖੋ ਕਿੱਥੇ ਖੜੀ ਹੈ ਜੀ।
ਗੱਬੇ ਮੋੜੀ ਗੱਬੇ।
ਉਹ ਗੱਡੀ ਕਿੱਥੇ ਖੜੀ ਸਰ ਜੀ?
ਮੈਂ ਸੁਣ, ਮੈਂ ਗੱਡੀ ਬੈਕ ਕਰਦੇ ਸੀ ਤੁਸੀਂ ਨਾ?
ਦੇਖੋ ਸਰ ਜੀ, ਗੱਡੀ ਉਹ ਉੱਥੇ।
ਉਹਨੇ ਕਿਤੇ ਵੀ ਗੱਡੀ ਬੈਕ ਕਰਦੇ ਸੀ ਨਾ?
ਹਾਂਜੀ ਹਾਂਜੀ, ਇੱਧਰੋਂ ਉਧਰ ਜਾ ਰਹੀ ਇਹ ਉਹ ਉਧਰੋਂ ਇਹ
ਨਹੀਂ, ਗੱਬੇ ਸੀ ਗੱਡੀ, ਗੱਬੇ ਸੀ
ਹਾਂ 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 ਹਾਂ
ਉਹ ਉਧਰੋਂ ਆ ਰਹੇ ਸਪੀਡ ਤੇ ਸਰ, ਵਿੱਚ ਲਿਆ ਕੇ ਮਾਰੇ।
ਹਾਂ, ਕੀਤੀ ਸਾਈਡ ਤੇ, ਹੁਣ ਸਾਈਡ ਤੇ ਕੀਤੀ ਗੱਡੀ ਇਹਨੇ।
ਅੱਛਾ, ਉਹ ਦੂਜੇ ਜੀ ਆਪਣਾ?
ਪਰਮਿੰਦਰ ਸਿੰਘ ਹੈ ਜੀ।
ਇਹ ਤੁਸੀਂ ਕਾਹਤੇ ਆ ਰਹੇ ਸੀ?
ਮੈਂ ਮੋਟਰਸਾਈਕਲ ਇੱਧਰੋਂ ਆਂਦਾ ਪਿਆ ਸੀਗਾ, ਮੇਰੇ ਉਧਰੋਂ ਪਹਿਲਾਂ ਉਧਰੋਂ ਉਧਰੋਂ ਮਗਰੇ ਗੱਡੀ ਚਾੜ ਦਿੱਤੀ।
ਅੱਛਾ ਅੱਛਾ ਜੀ।
ਇਧਰੋਂ ਮੈਂ ਵੀ ਉਧਰੋਂ ਆਇਆ, ਮਗਰੋਂ ਗੱਡੀ ਮੇਰੇ
ਉਹ ਗੱਡੀ ਬੈਕ ਕਰਦਾ ਸੀ ਯਾਰ।
ਮੈਂ ਕਰਦਾ ਪਿਆ ਸੀ, ਗੱਭੇ ਲੱਗੀ ਹੋਈ।
ਆਹੋ, ਇੱਥੋਂ ਗੱਬੇ ਮਾਰ ਜਾਊਗਾ ਗੱਬੇ ਤੇਰੇ। ਇੱਧਰ ਹੋ ਕੇ ਖੜ ਜਾ ਗੱਬੇ।
ਹਾਂਜੀ, ਤੁਸੀਂ ਕੀ ਦੇਖਿਆ?
ਉਹ ਨਹੀਂ ਦੇਖਿਆ, ਨਹੀਂ ਦੇਖਿਆ, ਉਧਰ ਦੇਖਿਆ ਅੰਕਲ ਉਹਨੇ ਉਹ ਗੱਬੇ ਗੱਬਿਓਂ ਗੱਡੀ ਮੋੜਦਾ ਸੀ।
ਇੱਧਰ ਆ ਜਾਓ। ਤੁਸੀਂ ਇੱਕ- ਤੁਸੀਂ ਕੀ ਦੇਖਿਆ ਵੇ? ਮੋੜਦਾ ਸੀ?
ਆਹੋ ਆਹੋ।
ਤੁਸੀਂ ਆਪਣੇ ਅੱਖਾਂ ਨਾਲ ਦੇਖਿਆ? ਅੱਛਾ, ਕੀ ਨਾਂ ਆਪਣਾ?
ਚਰਨਜੀਤ ਸਿੰਘ।
ਆਹ ਝਾਜਾ ਪਿੰਡ।
ਹਾਂਜੀ ਹਾਂਜੀ।
ਅੱਛਾ ਅੱਛਾ। ਇੱਥੇ ਦਾ ਗੱਲ ਆ ਜੀ ਕਿ ਗ- ਗੱਡੀ ਸਰਦਾਰ ਜੀ ਮੋੜਦੇ ਸੀ।
ਸਾਰਾ ਅੱਡਾ ਕੋ।
ਪੁਲਿਸ ਕਰਮਚਾਰੀ ਵੀ ਪਹੁੰਚ ਚੁੱਕੇ ਆ।
ਭਾਜੀ,
ਵਾਲੀ ਕੀਤੀ ਨਹੀਂ, ਕੀਤੀ ਨਹੀਂ।
ਆਪਾਂ ਜ- ਇਨਸਾਨ ਫਿਰ ਚੱਲੇ ਕਿਉਂ
ਤੈਨੂੰ ਕਿਹਾ ਬੰਦਾ ਦੇਖ, ਬੰਦਾ ਦੇਖ, ਭਲਾ ਮਾਨਸ ਬੰਦਾ ਆ, ਠੀਕ ਆ, ਗਰੀਬ ਬੰਦਾ, ਠੀਕ ਆ ਹਨਾ?
ਆ? ਫਿਰ ਆਪਾਂ ਜਾ ਏਦਾਂ ਕੋ ਭਜਦੇ ਪਏ ਹਾਂ? ਫਿਰ ਕੀ ਹੋ ਜਾਏਗਾ?
ਤੁਸੀਂ ਐ ਵੀ ਆਹ ਦੇਖੋ ਕਿੰਨਾ ਰੌਲਾ ਰੱਫੜ ਇਕੱਠਾ ਕਰ ਲਿਆ।
ਏਦਾਂ ਤੁਸੀਂ ਕਿਉਂ ਭਜਦੇ? ਮੈਂ ਤਾਂ ਕੋਈ ਨਹੀਂ ਕਰ ਰਿਹਾ, ਤੁਸੀਂ ਕੀਤਾ।
ਤੈਨੂੰ ਮੈਂ ਹਾਂ ਕਿਹਾ ਭਾਜੀ ਚੱਲ ਬ- ਗਰੀਬ ਬੰਦਾ, ਉਹਦੀ ਜਗ੍ਹਾ ਤੈਨੂੰ ਮੈਂ ਦੇ ਦਿੰਦਾ ਜਿਹੜਾ ਖਰਚਾ ਪਾਣੀ ਤੇਰਾ ਨਾ ਥੋੜਾ ਬਹੁਤਾ ਕਰ ਸਕਦਾ ਹੈ ਹਨਾ।
ਮੈਂ ਉਹੀ ਤਾਂ ਕਹਿ ਰਿਹਾ, ਜੋ ਕਰਨਾ ਕਰਕੇ ਨਿਬੇੜੋ ਫਿਰ।
ਠੀਕ ਆ, ਤੁਸੀਂ ਵਾਧੂ ਦਾ ਸਾਰਾ ਕਿੰਨਾ ਇਕੱਠਾ ਕਰ ਲਿਆ ਕਿ ਯਾਰ ਤੂੰ ਗੱਡੀ ਰੋਡ ਦੇ ਵਿੱਚ ਗੱਡੀ ਆ ਕੇ ਮੋੜਨ ਲੱਗਾ ਆ।
ਚਲੋ ਭਾਜੀ, ਤੁਸੀਂ ਐਵੇਂ ਹੀ ਗਲਤ ਬੋਲ ਰਹੇ ਹੋ, ਹੁਣ ਫਾਇਦਾ ਕੋਈ?
ਮੈਂ ਯਾਰ ਕਿੱਥੇ ਗਲਤ ਬੋਲ ਰਿਹਾ? ਮੈਂ ਤਾਂ ਤੈਨੂੰ ਪਹਿਲਾਂ ਵੀ ਆ ਕੇ ਤੇਰੀ ਮਿੰਨਤ ਕਰ ਲਈ।
ਤੁਸੀਂ ਮੇਰਾ ਦੇਖੋ, ਮੇਰਾ ਸੱਤ ਅੱਠ ਹਜ਼ਾਰ ਦਾ ਨੁਕਸਾਨ ਆ, ਤੁਹਾਨੂੰ ਵੀ ਪਤਾ ਹੈਗਾ।
ਤੂੰ ਮੇਰੇ ਤੋਂ ਭਰਾਵਾ ਇੰਨਾ ਸੱਤ ਅੱਠ ਦਾ
ਤੁਸੀਂ ਯਾਰ ਦੋ ਕਹਿ ਰਹੇ ਹੋ ਯਾਰ, ਥੋੜਾ ਜਿਹਾ ਵਧਾ ਦਿਓ, ਜੋ ਨਿਬੜਦਾ ਨਿਬੇੜੋ, ਮੇਰਾ ਕੁਛ ਤਾਂ ਪੈ ਜਾਏਗਾ ਨਾ।
ਨਹੀਂ, ਮੈਂ ਕਿੱਥੋਂ ਦੇਦਾ ਯਾਰ ਤੈਨੂੰ? ਮੈਂ ਤਾਂ ਤੈਨੂੰ ਤਾਂ ਉਹਦੀ ਵੀ ਫੇਰ ਵੀ ਹੈਲਪ ਕੀਤੀ, ਚੱਲ ਮਾਤੜ ਬੰਦਾ ਹੈ ਨਾ।